ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ। ਅੱਜ ਅਸੀਂ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਤੁਹਾਨੂੰ ਭੁੱਲਰ, ਜਿਹੜੇ ਕੈਂਡੀਡੇਟ ਵੀ ਨੇ ਖਡੂਰ ਸਾਹਿਬ ਤੋਂ, ਜੋ ਉਹਨਾਂ ਨੇ ਬਿਆਨ ਦਿੱਤਾ ਉਹ ਬੜਾ ਸ਼ਰਮਨਾਕ ਔਰ ਬੇਹੱਦ ਹੀ ਮਤਲਬ ਭਾਰਤ ਰਤਨ ਬਾਬਾ ਸਾਹਿਬ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਵਸ ਜਿਹੜਾ ਮਨਾਇਆ ਜਾ ਰਿਹਾ ਔਰ ਬੜੇ ਐਸਸੀ ਭਾਈਚਾਰੇ ਨੂੰ ਇਸ ਤਰ੍ਹਾਂ ਦੀ ਗੰਦੀ ਸ਼ਬਦਾਵਲੀ ਬੋਲਣਾ। ਅ, ਗਰੇਵਾਲ ਸਾਹਿਬ, ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ। ਅੱਜ ਅਸੀਂ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਤੁਹਾਨੂੰ ਇਹ ਦੱਸਣ ਵਾਸਤੇ ਖੇਚਲ ਦਿੱਤੀ ਹੈ ਕਿ ਜੋ ਇਹ ਪਿਛਲੇ ਦਿਨ 'ਚ ਸਾਡੇ ਸਟੇਟ ਦੇ ਮਿਨਿਸਟਰ ਸਾਹਿਬ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜਿਹੜੇ ਕੈਂਡੀਡੇਟ ਵੀ ਨੇ ਖਡੂਰ ਸਾਹਿਬ ਤੋਂ, ਜੋ ਉਹਨਾਂ ਨੇ ਬਿਆਨ ਦਿੱਤਾ ਉਹ ਬੜਾ ਸ਼ਰਮਨਾਕ ਔਰ ਬੇਹੱਦ ਹੀ ਮਤਲਬ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਹੈ। ਅੱਜ ਜਦੋਂ ਕਿ ਸਾਰੀ ਦੁਨੀਆ, ਸਾਰਾ ਰਾਸ਼ਟਰ, ਸਾਰਾ ਦੇਸ਼, ਸਾਰਾ ਵਰਲਡ ਮਹਾ ਅ, ਭਾਰਤ ਰਤਨ ਬਾਬਾ ਸਾਹਿਬ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ ਔਰ ਬੜੇ ਹਰਸ਼ੋੱਲਾਸ ਨਾਲ ਔਰ ਜਗ੍ਹਾ ਜਗ੍ਹਾ ਤੇ ਉਹਨਾਂ ਦੇ ਦੱਸੇ ਹੋਏ ਮਾਰਗ ਨੂੰ ਸੰਗੋਸ਼ਠੀ ਦੇ ਰੂਪ ਦੇ ਵਿੱਚ ਲੋਕੀ ਬਿਆਨ ਕਰ ਰਹੇ ਨੇ ਔਰ ਉਹ ਸੰਗੋਸ਼ਠੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਉਸ ਦਿਹਾੜੇ ਦੇ ਉੱਤੇ ਸਾਡੇ ਐਸਸੀ ਭਾਈਚਾਰੇ ਨੂੰ ਇਸ ਤਰ੍ਹਾਂ ਦੀ ਗੰਦੀ ਸ਼ਬਦਾਵਲੀ ਬੋਲਣਾ, ਐਸਸੀ ਭਾਈਚਾਰੇ ਨੂੰ ਕਿ ਇੰਨੀ ਗੰਦੀ ਸ਼ਬਦਾਵਲੀ ਬੋਲਣਾ ਕਿ ਮੈਨੂੰ ਬੋਲਣ ਲੱਗਿਆ ਵੀ ਸ਼ਰਮ ਆਉਂਦੀ ਹੈ ਵੀ ਉਹ ਘੋੜੀ ਠੋਕਦਾ ਸੀ, ਉਹ ਇੰਜ ਕਰਦਾ ਸੀ, ਉਹ ਉਂਝ ਕਰਦਾ ਸੀ, ਇਹ ਉਹਦੇ ਭਾਂਡੇ ਮਾਂਜਦਾ ਸੀ। ਬਿਲਕੁਲ ਮੈਂ ਨਹੀਂ ਸਮਝਦਾ ਕਿ ਇੱਕ ਸਟੇਟ ਦੇ ਮਿਨਿਸਟਰ ਨੂੰ ਐਡੀ ਭੱਦੀ ਔਰ ਮਰਿਆਦਾਹੀਨ ਸ਼ਬਦਾਵਲੀ ਜਿਹੜੀ ਹੈ ਉਹ ਬੋਲਣੀ ਚਾਹੀਦੀ ਹੈ। ਫਿਰ ਸਭ ਤੋਂ ਵੱਡੀ ਗੱਲ, ਅਸੀਂ ਅੱਜ ਪੂਰਾ ਹਿੰਦੁਸਤਾਨ, ਪੂਰੀ ਦੁਨੀਆ, ਪੂਰਾ ਵਰਲਡ ਅਸੀਂ ਇਸ ਪਾਸੇ ਲੱਗੇ ਆ ਕਿ ਔਰਤ ਜਿਹੜੀ ਹੈ ਅਸੀਂ ਉਹਨੂੰ ਬਰਾਬਰ ਦਾ ਦਰਜਾ ਦੇਣਾ ਹੈ ਔਰ ਔਰਤ ਜਿਹੜਾ ਉਹ ਮਰਦ ਦੇ ਬਰਾਬਰ ਹੈ, ਔਰਤ ਔਰ ਮਰਦ ਦੇ ਵਿੱਚ ਕੋਈ ਫਰਕ ਨਹੀਂ ਔਰ ਅਸੀਂ ਉਹਦਾ ਵਾਧਾ ਦੇਣਾ ਹੈ, ਅਸੀਂ ਉਹਦੀ ਉਹਨੂੰ ਸਸ਼ਕਤੀਕਰਨ ਬਣਾਉਣਾ ਹੈ, ਉਹਦਾ ਉਹਦਾ ਸਸ਼ਕਤੀਕਰਨ ਕਰਨਾ ਹੈ ਔਰ ਉਹਦੀ ਹਰ ਲਿਹਾਜ਼ ਨਾਲ ਅਸੀਂ ਰਿਸਪੈਕਟ ਕਰਨੀ ਹੈ।
ਔਰ ਇੱਕ ਔਰਤ, ਇੱਕ ਬਹੂ, ਇੱਕ ਬੇਟੀ ਦੇ ਬਾਰੇ ਉੱਥੇ ਖੜੇ ਹੋ ਕੇ ਹਜ਼ਾਰਾਂ ਲੋਕਾਂ ਦੇ ਸਾਹਮਣੇ ਇੰਨੀ ਗੰਦੀ ਸ਼ਬਦਾਵਲੀ ਔਰ ਇੰਨਾ ਗੰਦਾ ਬੋਲਣਾ ਜਿਹੜਾ, ਮੈਂ ਸਮਝਦਾ ਉਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ। ਉਹ ਇੱਕ ਇੱਕ ਆਮ ਆਦਮੀ ਵੀ, ਇੱਕ ਅਨਪੜ੍ਹ ਆਦਮੀ ਵੀ ਜਿਹੜਾ ਉਹ ਇਸ ਤਰ੍ਹਾਂ ਨਹੀਂ ਬੋਲ ਸਕਦਾ, ਜਿਹੜਾ ਉਹ ਸਾਡੀ ਮਾਨਯੋਗ ਸਰਕਾਰ, ਆਪ ਆਪ ਸਰਕਾਰ ਦਾ ਇੱਕ ਕੈਬਨਿਟ ਰੈਂਕ ਦਾ ਮਿਨਿਸਟਰ ਔਰ ਮੈਂਬਰ ਪਾਰਲੀਮੈਂਟ ਦਾ ਜਿਹੜਾ ਕੈਂਡੀਡੇਟ ਹੈ, ਉਹ ਬੋਲ ਰਿਹਾ। ਔਰ ਮੈਂ ਇਹ ਸਮਝਦਾ ਕਿ ਉਹਨਾਂ ਨੇ ਉਸ ਤੋਂ ਬਾਅਦ ਸਾਡੇ ਜਿਹੜੇ ਆਪਣਾ ਸੁਨਿਆਰਾ ਭਾਈਚਾਰਾ ਵੈ, ਸਾਡਾ ਰਾਮਗੜੀਆ ਭਾਈਚਾਰਾ ਵੈ, ਸਾਡਾ, ਮੈਨੂੰ ਸੋਨੂ ਜੀ ਹੁਣੇ ਦੱਸ ਰਹੇ ਸੀ, ਰਾਮਗੜੀਆ ਭਾਈਚਾਰਾ ਸਾਡਾ, ਉਹਦੀ ਗਾਥਾ ਜਿਹੜੀ ਹੈ, ਉਹਦਾ ਉਹਦਾ ਇਤਿਹਾਸ ਜਿਹੜਾ ਹੈ, ਉਹ ਇੱਕ ਬਹੁਤ ਹੀ ਅਮੀਰ ਇਤਿਹਾਸ ਹੈ ਔਰ ਬਹੁਤ ਹੀ ਸ਼ੂਰਵੀਰਾਂ ਨਾਲ ਭਰਿਆ ਹੋਇਆ ਹੈ ਔਰ ਦੇਸ਼ ਦੇ ਲਈ ਕੁਰਬਾਨੀਆਂ ਦੇਣ ਵਾਲਾ ਇਤਿਹਾਸ ਹੈ। ਉਹਨੂੰ ਇਸ ਤਰ੍ਹਾਂ ਗੁੱਲੀ ਘੜ ਔਰ ਇਸ ਤਰ੍ਹਾਂ ਦੇ ਅਪਸ਼ਬਦ ਜਿਹੜੇ ਬੋਲਣਾ, ਉਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਔਰ ਫੇਰ ਜਿਹੜਾ ਸੁਨਿਆਰਾ ਬਰਾਦਰੀ ਵਾਸਤੇ ਇਹਨਾਂ ਨੇ ਸ਼ਬਦ ਬੋਲੇ ਨੇ, ਸੁਨਿਆਰਾ ਬਰਾਦਰੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਸਮਾਜ ਦਾ ਸਵਰਨਕਾਰ ਸੰਘ ਜਿਹੜਾ, ਸਾਡੇ ਸਮਾਜ ਦਾ ਸਵਰਨਕਾਰ ਸੰਘ ਜਿਹੜਾ ਉਹ ਇੱਕ ਬਿਆਨ ਬੜਾ ਅਭਿੰਨ ਅੰਗ ਹੈ। ਸਾਡੇ ਸਮਾਜ ਦਾ ਜਿਹੜਾ ਸਵਰਨਕਾਰ ਸੰਘ ਹੈ, ਉਹ ਸਾਡੇ ਸਮਾਜ ਦਾ ਬੜਾ ਅਭਿੰਨ ਅੰਗ ਹੈ। ਇਹਦੇ ਅੱਛੇ ਅੱਛੇ ਸਨਅਤਕਾਰ, ਅੱਛੇ ਅੱਛੇ ਕਲਾਕਾਰ, ਅੱਛੇ ਅੱਛੇ ਵਿਦਵਾਨ ਜਿਹੜੇ ਉਹ ਸੁਨਿਆਰਾ ਬਰਾਦਰੀ ਦੇ ਵਿੱਚ ਹੋਏ ਨੇ ਔਰ ਸਾਰੇ ਹੀ ਅਸੀਂ ਇੱਕ ਦੂਜੇ ਨਾਲ ਮੇਲ ਮਿਲਾਪ ਨਾਲ ਰਹਿ ਕੇ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਹੋ ਕੇ ਭਾਈਚਾਰਕ ਸਾਂਝ ਨੂੰ ਹਮੇਸ਼ਾ ਵਧਾਵਾ ਦਿੰਦੇ ਆ। ਔਰ ਇਹ ਮਾਨਯੋਗ ਭੁੱਲਰ ਸਾਹਿਬ ਨੇ ਜਿਸ ਤਰ੍ਹਾਂ ਇਹ ਗੱਲ ਕੀਤੀ ਹੈ ਕਿ ਮੈਂ ਲਾਹੌਰੀਆ ਲਾਹੌਰੀਆ ਜੱਟ ਹਾਂ, ਤੇ ਮੇਰੇ ਖਿਆਲ ਇਹਨਾਂ ਨੂੰ ਲਾਹੌਰੀਏ ਜੱਟ ਦੀ ਡੈਫੀਨੇਸ਼ਨ ਵੀ ਨਹੀਂ ਪਤਾ। ਲਾਹੌਰੀਏ ਜਿਹੜੇ ਨੇ, ਇਹ ਸਾਡੇ ਸਮਾਜ ਦੇ ਵਿੱਚ ਉਹਨਾਂ ਦਾ ਜਿਹੜਾ ਸਲੀਕਾ ਹੈ ਗੁਫ਼ਤਗੂ ਹੈ, ਉਹ ਬਹੁਤ ਹੀ ਮਿੱਠਾ ਔਰ ਮਿੱਠ ਬੋਲੜਾ ਜਿਹੜਾ ਉਹ ਬੋਲਣ ਵਾਲਾ ਹੈ। ਉਹ ਕਿਸੇ ਵੀ ਦੂਸਰੇ ਧਰਮ ਦੀ, ਦੂਸਰੇ ਸਮਾਜ ਦੀ, ਕਿਸੇ ਦੂਸਰੇ ਦੀ ਉਹ ਬੇਇੱਜ਼ਤੀ ਜਾਂ ਉਹਦੀ ਪੱਗ ਨਹੀਂ ਲਾਹੁੰਦੇ। ਉਹ ਲਾਹੌਰੀਏ ਲਾਹੌਰੀਏ ਤੇ ਜਿਹੜਾ ਆਪਣੇ ਆਪ 'ਚ ਇੱਕ ਫਖਰ ਦੀ ਗੱਲ ਹੈ, ਲੇਕਿਨ ਮੈਂ ਸਮਝਦਾ ਇਹਨਾਂ ਨੇ ਉਹਨਾਂ ਦਾ ਵੀ ਨਾਂ ਡੁਬੋਇਆ, ਉਹਨਾਂ ਨੂੰ ਵੀ ਸ਼ਰਮਿੰਦਾ ਕੀਤਾ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਅੱਜ ਇਸ ਤੁਹਾਡੇ ਸਾਰਿਆਂ ਦੇ ਸਾਹਮਣੇ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਇਹਨਾਂ ਗੱਲਾਂ ਦੀ ਪੁਰਜੋਰ ਨਿਖੇਧੀ ਕਰਦਾ, ਭਰਤਸਨਾ ਕਰਦਾ ਔਰ ਇਹਨਾਂ ਦੀ ਬਹੁਤ ਜ਼ਿਆਦਾ ਜਿਹੜੀ ਹੈ ਉਹ ਇਹਨੂੰ ਮਤਲਬ ਸ਼ਰਮਸਾਰ ਜਿਹੜੀ ਹੈ ਉਹ ਗੱਲ ਉਹਨੂੰ ਮੰਨਦਾ। ਇਸ ਤੋਂ ਬਾਅਦ ਤੁਹਾਨੂੰ ਸਾਰੇ ਡਿਟੇਲ 'ਚ ਸਾਡੇ ਓਬੀਸੀ ਦੇ ਪੰਜਾਬ ਵਿੰਗ ਦੇ ਪ੍ਰਧਾਨ ਮੇਰਾ ਛੋਟਾ ਵੀਰ ਸੋਨੂ ਜੀ, ਉਹ ਤੁਹਾਨੂੰ ਡਿਟੇਲ 'ਚ ਇਹਦੇ ਬਾਰੇ ਸਾਰੀ ਦੱਸਣਗੇ। ਮੈਂ ਬੇਨਤੀ ਕਰਾਂਗਾ ਸੋਨੂ ਜੀ ਨੂੰ ਕਿ ਉਹ ਆਪ ਜੀ ਦੇ ਨਾਲ ਮੁਖਾਤਿਬ ਹੋਣ।
ਰਾਜੀਨਾਮਾ ਵੀ ਆਇਆ, ਉਹਨਾਂ ਬਾਰੇ ਕਿਵੇਂ ਦੇਖਦੇ ਹੋ?
ਕਿਸੇ ਨੂੰ ਕਤਲ ਕਰਨ ਤੋਂ ਬਾਅਦ ਅਗਰ ਆਪਾਂ ਮਾਫੀ ਮੰਗ ਲਈਏ ਤੇ ਉਹ ਮੈਂ ਤੇ ਨਹੀਂ ਸਮਝਦਾ ਠੀਕ ਹੈ। ਕਿਸੇ ਦੀਆਂ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਈ, ਇਸ ਤਰ੍ਹਾਂ ਦੀ ਠੇਸ ਪਹੁੰਚਾਈ ਕਿ ਮਤਲਬ ਜਿਹੜਾ ਜਿਹੜੇ ਤਲਵਾਰ ਦਾ ਜ਼ਖਮ ਹੈ ਉਹ ਠੀਕ ਹੋ ਸਕਦਾ, ਲੇਕਿਨ ਜਿਹੜਾ ਮੂੰਹ ਦਾ ਜ਼ਖਮ ਹੈ ਨਾ, ਜਿਹੜਾ ਸ਼ਬਦਾਂ ਦੇ, ਜੋ ਮੇਰਾ ਉਹ ਵੀਰ ਹੈ, ਆਪਣਾ ਸਾਡਾ ਐਮਐਲਏ ਸਾਹਿਬ ਰਹੇ ਨੇ, ਕੀ ਨਾਂ ਇਹਦਾ, ਨਹੀਂ ਨਹੀਂ ਹਰਮੀਤ ਆ ਕੀ ਨਾਂ ਪੂਰਾ, ਹਰਮਿੰਦਰ ਗਿੱਲ ਜੀ, ਜੋ ਉਹਨਾਂ ਦੀ ਵਾਈਫ ਬਾਰੇ ਇਹਨਾਂ ਨੇ ਗੱਲਾਂ ਕੀਤੀਆਂ ਨੇ, ਕਿਆ ਉਹ ਤੁਸੀਂ ਸਮਝਦੇ ਹੋ ਮਾਫ ਕਰਨ ਦੇ ਯੋਗ ਨੇ ਜਾਂ ਉਹ ਦੁਨੀਆ ਕਦੀ ਉਹਨਾਂ ਨੂੰ ਭੁੱਲੇਗੀ? ਇਹ ਮੈਂ ਨਹੀਂ ਸਮਝਦਾ। ਇਹ ਤੇ ਬੜੀ ਸ਼ਰਮਸਾਰ ਗੱਲ ਹੈ ਔਰ ਆਪਣੇ ਆਪ 'ਚ ਹੀ ਡੁੱਬ ਮਰਨ ਵਾਲੀ ਗੱਲ।
ਸਭ ਤੋਂ ਵੱਡੀ ਵੋਟ ਬੈਂਕ ਜਿਹੜੀ ਹੈ ਐਸਸੀ ਭਾਈਚਾਰੇ ਦੀ ਜਾਂ ਓਬੀਸੀ ਭਾਈਚਾਰੇ ਦੀ ਹੈ, ਉਹਨਾਂ ਦਿਨਾਂ ਦੇ ਵਿੱਚ ਮੈਂ ਮੰਤਰੀ ਦੇ ਕਿਤੇ ਹੱਥ ਜੋੜਦੇ ਨੇ, ਬਾਅਦ 'ਚ ਇਹੋ ਜਿਹੇ ਬਿਆਨ ਕਿਉਂ?
ਮੈਨੂੰ ਹੁਣੇ ਹੁਣੇ ਸੋਨੂ ਜੀ ਦੱਸ ਰਹੇ ਸੀਗੇ, ਕਹਿੰਦੇ ਕਿ ਭਾਜੀ ਗੱਲ ਇਹ ਹੈ ਕਿ ਇਹ ਹੋ ਸਕਦਾ ਹੈ ਕਿਉਂਕਿ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਹੇ, ਉਹਨਾਂ ਨੇ ਆਪਣੇ ਕੈਬਨਿਟ ਮਿਨਿਸਟਰ ਹੀ ਜਿਹੜੇ ਹੈ ਉਹ ਲਾਤੇ, ਔਰ ਕੈਬਨਿਟ ਮਿਨਿਸਟਰ ਵੀ ਜਿਹੜੇ ਨੇ ਉਹ ਚਾਹੁੰਦੇ ਨਹੀਂ ਹੈ ਵੀ ਅਸੀਂ ਇਲੈਕਸ਼ਨ ਜਿੱਤੀਏ, ਕਿਉਂਕਿ ਇੱਕ ਤੇ ਉਹਨਾਂ ਦੀ ਕੈਬਨਿਟ ਖੋਈ ਜਾਣੀ ਹੈ, ਦੂਜਾ ਉਹਨਾਂ ਦਾ ਪੰਜਾਬ ਚੋਂ ਪੱਤਾ ਕੱਟਿਆ ਜਾਣਾ ਉੱਥੇ ਦਿੱਲੀ ਜਾ ਕੇ। ਉਹ ਚਾਹੁੰ ਉਹ ਇਸ ਕਰਕੇ ਜਾਣ ਕੇ ਇਹੋ ਜਿਹੇ ਬਿਆਨ ਦਿੰਦੇ ਆ ਕਿ ਇਹੋ ਜਿਹੇ ਬਿਆਨ ਦਈਏ ਤੇ ਇਹ ਜਿਹੜੀ ਹੈ ਲੋਕ ਜਿਹੜੇ ਸਾਨੂੰ ਉਹ ਹਰਾ ਦੇਣ। ਬਾਕੀ ਇਹਦੇ ਬਾਰੇ ਡਿਟੇਲ ਤੁਹਾਨੂੰ ਸੋਨੂ ਜੀ ਦੇਣਗੇ।
ਅੱਜ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਓਬੀਸੀ ਦਾ ਮੈਂ ਕਾਰਜਕਾਰੀ ਪ੍ਰਧਾਨ ਹਾਂ ਪੰਜਾਬ ਦਾ, ਔਰ ਪਝੱਤਰ ਕਾਸਟਾਂ ਨੇ ਪੰਜਾਬ ਦੀਆਂ, ਪਝੱਤਰ ਕਾਸਟਾਂ ਨੂੰ ਅਸੀਂ ਪੰਜਾਬ ਦੇ ਵਿੱਚ ਆਪਣੇ ਨਾਲ ਲੈ ਕੇ ਚੱਲਦੇ ਹਾਂ। ਔਰ ਹਰ ਵਰਗ ਦੇ ਜਿਹੜੇ ਲੋਕ ਨੇ, ਜਦੋਂ ਉਹਨਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ ਤੇ ਗੱਲ ਕਰਦੇ ਹਾਂ। ਪਰ ਕੱਲ੍ਹ ਪਰਸੋਂ ਤੋਂ ਹੀ ਲਾਲਜੀਤ ਸਿੰਘ ਭੁੱਲਰ, ਜੋ ਪੱਟੀ ਤੋਂ ਐਮਐਲਏ ਨੇ ਔਰ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਸਰਕਾਰ ਦੇ, ਉਹਨਾਂ ਨੂੰ ਜਦੋਂ ਕੋਈ ਉਮੀਦਵਾਰ ਨਹੀਂ ਲੱਭਿਆ ਤੇ ਉਹਨਾਂ ਨੇ ਫੜ ਕੇ ਉਹਨਾਂ ਨੂੰ ਉਤਾਰਤਾ ਖਡੂਰ ਸਾਹਿਬ ਲੋਕ ਸਭਾ ਹਲਕੇ। ਹੁਣ ਉਹ ਆਏ ਦਿਨ ਹੀ ਕੋਈ ਨਾ ਕੋਈ ਗਲਤ ਵਿਵਾਦ ਦੇ ਦਿੰਦੇ ਨੇ, ਕੋਈ ਨਾ ਕੋਈ ਗਲਤ ਬਿਆਨ ਦੇ ਦੇ ਕੇ ਤੇ ਕਿਸੇ ਨਾ ਕਿਸੇ ਕਮਿਊਨਿਟੀ ਨੂੰ ਛੇੜ ਲੈਂਦੇ ਨੇ ਤੇ ਟਾਰਗੇਟ ਕਰ ਦਿੰਦੇ ਨੇ। ਪਰ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਲਾਲਜੀਤ ਭੁੱਲਰ ਜੀ, ਪਹਿਲਾਂ ਜਿਹਦੇ ਬਾਰੇ ਬੋਲਣਾ ਉਹਦੇ ਬਾਰੇ ਇਤਿਹਾਸ ਪੜ੍ਹ ਲਿਆ ਕਰੋ, ਕਿਉਂਕਿ ਕਦੇ ਤਾਂ ਤੁਹਾਡੇ ਜਿਹੜੇ ਐਮਐਲਏ ਆ ਉਹ ਕਹਿੰਦੇ ਆ ਕਿ ਗਊ ਨੂੰ ਰਾਸ਼ਟਰੀ ਪੰਛੀ ਘੋਸ਼ਿਤ ਕਰ ਦਿੱਤਾ ਜਾਵੇ, ਤੇ ਕਦੀ ਉਹ ਕਿਸੇ ਨਾ ਕਿਸੇ ਪੱਤਰਕਾਰ ਵੀਰ ਨੂੰ ਧਮਕੀ ਦੇਣ ਡਿਆਂਦੇ ਵਿਧਾਨ ਸਭਾ 'ਚ, ਤੇ ਕਦੀ ਨਾ ਕਦੀ ਕੋਈ ਨਾ ਕੋਈ ਵਿਵਾਦ ਪਾ ਛੱਡਦੇ ਆ। ਤੇ ਤੁਸੀਂ ਲੋਕਾਂ ਦਾ ਧਿਆਨ ਜਿਹੜਾ ਭਟਕਾਉਣ ਦੇ ਕੰਮ ਕਰਨ ਡੇ ਜੇ, ਇਹਨੂੰ ਬੰਦ ਕਰ ਦਿਓ। ਪੰਜਾਬ ਦੇ ਲੋਕ ਸੂਰਬੀਰ ਯੋਧਿਆਂ ਦੀ ਕੌਮ ਆ ਪੰਜਾਬ, ਔਰ ਜੇ ਤੁਹਾਡਾ ਦਾਅ ਲੱਗ ਗਿਆ ਵਾ ਤੇ ਤੁਸੀਂ ਉਹ ਕੰਮ ਨਾ ਕਰੋ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਪੰਜਾਬ ਦੇ ਵਿੱਚ ਜਿੱਥੇ ਟੱਕਰਿਆ ਕਰਨ ਤੇ ਤੁਹਾਡੇ ਗਲ ਪੈ ਜਾਇਆ ਕਰਨ। ਜਿਹੜੇ ਸਾਡੇ ਵੀਰ ਥੱਲੇ ਸੀਟੀਆਂ ਮਾਰਦੇ ਸੀ, ਉਹ ਅੱਜ ਇਹਨਾਂ ਨਾਲ ਨੇ, ਕੱਲ੍ਹ ਕਿਸੇ ਨਾਲ ਸੀ, ਕੱਲ੍ਹ ਕਿਸੇ ਨਾਲ ਹੁੰਦੇ ਆ।
ਉਹਨਾਂ ਵਿੱਚ ਵੀ ਰਾਮਗੜ੍ਹੀਆ ਜਾਂ ਬਾਕੀ ਕੋਈ ਹੋਰ ਭਾਈਚਾਰੇ ਜੁੜੇ ਹੋਣਗੇ।
ਬਿਲਕੁਲ ਜੀ, ਰਾਮਗੜੀਆ ਦੇ ਜੇ ਤੁਸੀਂ ਗੱਲ ਕਰੋ ਇਤਿਹਾਸ ਦੀ, ਮੈਂ ਗੱਲ ਕਰਨ ਲੱਗਾ, ਉੱਥੇ ਆਉਣ ਲੱਗਾ। ਰਾਮਗੜੀਆ ਬਰਾਦਰੀ ਦੇ ਇਤਿਹਾਸ ਬਾਰੇ ਜੇਕਰ ਨਹੀਂ ਪਤਾ ਇਹਨਾਂ ਨੂੰ ਤੇ ਪਤਾ ਕਰ ਲੈਣ ਦਿੱਲੀ ਤੇ ਲਾਲ ਕਿਲੇ ਤੇ ਫਤਿਹ ਕਿਹਨਾਂ ਕੀਤਾ ਸੀ, ਜੱਸਾ ਸਿੰਘ ਰਾਮਗੜੀਆ ਕੌਣ ਸੀ, ਪਹਿਲਾਂ ਇਤਿਹਾਸ ਪਤਾ ਕਰ ਲੈਣ। ਕਹਿੰਦੇ ਨਮਕ ਸਵਾਦ ਅਨੁਸਾਰ ਤੇ ਗੱਲ ਔਕਾਤ ਅਨੁਸਾਰ ਕਰੀਦੀ ਆ। ਤੁਸੀਂ ਕਿਸੇ ਬਾਰੇ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ। ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਹੱਡੀਆਂ ਤੜਵਾ ਦਿੰਦੀ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਸੁਨਿਆਰਾ ਬਰਾਦਰੀ ਦੇ ਬਾਰੇ ਵੀ ਕਹਿਤਾ, ਤੁਸੀਂ ਰਾਮਗੜੀਆ ਬਰਾਦਰੀ ਨੂੰ ਗੁੱਲੀ ਘੱਟ ਕਹਿਤਾ, ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਜੇ? ਤੁਸੀਂ ਜੱਟ ਭਾਈਚਾਰੇ ਤੇ ਓਬੀਸੀ ਦੇ ਵਿੱਚ, ਐਸਸੀ ਭਾਈਚਾਰੇ ਦੇ ਵਿੱਚ ਕਿਉਂ ਮਤਲਬ ਪਾੜ ਪਾਉਣ ਦੀ ਕੋਸ਼ਿਸ਼ ਕਰਨ ਡੇ ਜੇ? ਉਹ ਤੇ ਸਾਰਿਆਂ ਨੂੰ ਪਤਾ ਵਾ ਵੀ ਤੁਸੀਂ ਨਹੀਂ ਜਿੱਤਣਾ, ਕਿਉਂਕਿ ਖਡੂਰ ਸਾਹਿਬ ਲੋਕ ਸਭਾ ਹਲਕਾ ਪੰਥਕ ਹਲਕਾ ਵਾ। ਇਹਨਾਂ ਨੂੰ ਤਖਤ ਸਾਹਿਬ ਹਜੂਰ ਸਾਹਿਬ ਵੀ ਜਿਹੜਾ ਘੇਰਿਆ ਸੀ ਉੱਥੇ ਸਿੱਖ ਜਥੇਬੰਦੀਆਂ ਨੇ, ਤੇ ਇਹਨਾਂ ਕੋਲ ਸਵਾਲਾਂ ਦੇ ਜਵਾਬ ਨਹੀਂ ਸੀ ਦਿੱਤੇ ਗਏ। ਤੇ ਇਹ ਇਹਨਾਂ ਨੇ ਡਰਾਮਾ ਜਿਹੜਾ ਕੀਤਾ, ਇਹ ਜਾਣਬੁੱਝ ਕੇ ਕੀਤਾ ਵਾ ਵੀ ਮੇਰਾ ਵਿਰੋਧ ਹੋਊਗਾ, ਕਿਉਂਕਿ ਉੱਥੇ ਓਬੀਸੀ ਦੀ ਵੋਟ ਬਹੁਤ ਆ ਔਰ ਡਾਕਟਰ ਰਤਨ ਸਿੰਘ ਅਜਨਾਲਾ ਦੋ ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਉੱਥੋਂ। ਇਹਨਾਂ ਨੇ ਬਿਆਨ ਜਿਹੜਾ ਜਾਣਬੁੱਝ ਕੇ ਦਿੱਤਾ ਕਿ ਕੱਲ੍ਹ ਨੂੰ ਕਿਤੇ ਸਾਡੀ ਕੈਬਨਿਟ ਦੇ ਵਿੱਚੋਂ ਪੰਜਾਬ ਚੋਂ ਛੁੱਟੀ ਨਾ ਹੋ ਜੇ, ਤੇ ਇਸ ਕਰਕੇ ਇਹਨਾਂ ਨੇ ਜਿਹੜੇ ਆਪਣੇ ਗੜੀ ਇਹ ਕੰਡੇ ਖਿਲਾਰੇ ਆ, ਉਹ ਤੇ ਉੱਦਾਂ ਵੀ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਸੀ, ਪਰ ਹੁਣ ਤੇ ਹੋਣੀ ਹੀ ਹੋਣੀ ਆ। ਅੱਜ ਪੰਜਾਬ ਦੇ ਵਿੱਚ ਸਾਰਾ ਓਬੀਸੀ ਭਾਈਚਾਰਾ ਇਹਨਾਂ ਦਾ ਸਖਤ ਵਿਰੋਧ ਕਰਦਾ ਹੈ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਗੱਲ ਤੁਹਾਨੂੰ ਓਬੀਸੀ ਭਾਈਚਾਰੇ ਨੇ ਵੋਟਾਂ ਨਹੀਂ ਪਾਈਆਂ? ਤੁਹਾਨੂੰ ਐਸਸੀ ਭਾਈਚਾਰੇ ਨੇ ਵੋਟਾਂ ਨਹੀਂ ਪਾਈਆਂ? ਤੁਸੀਂ ਅੱਜ ਸਾਨੂੰ ਵੰਡਣ ਡਏ ਜੇ, ਕੀ ਗੱਲ ਤੁਸੀਂ ਅੱਜ ਕਿਹੜੇ ਹੱਕ ਆ ਤੁਹਾਡੇ ਕੋਲ ਵੀ ਤੁਸੀਂ ਸਟੇਜ ਤੇ ਕੁਝ ਵੀ ਬੋਲ ਦਿੰਦੇ ਜੇ ਕਿਸੇ ਦੇ ਖਿਲਾਫ ਵੀ, ਇੱਕ ਮਹਿਲਾ ਦੇ ਖਿਲਾਫ ਤੁਸੀਂ ਬੋਲ ਰਹੇ ਜੇ? ਮੈਂ ਤੇ ਮਾਣਯੋਗ ਜਿਹੜੇ ਸਾਬਕਾ ਵਿਧਾਇਕ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਮਹਿਲਾ ਕਮਿਸ਼ਨ 'ਚ ਇਹਦੀ ਸ਼ਿਕਾਇਤ ਕਰਨ, ਔਰ ਆਪਣੀ ਪਾਰਟੀ ਹਾਈ ਕਮਾਂਡ ਦੇ ਨਾਲ ਵੀ ਮੈਂ ਗੱਲ ਕੀਤੀ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਦੀ ਸ਼ਿਕਾਇਤ ਕਰਾਂਗੇ।
ਔਰ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਇਹ ਆਏ ਦਿਨ ਮੂੰਹ ਦੇ ਵਿੱਚੋਂ ਕੋਈ ਇਹੋ ਜਿਹੇ ਸ਼ਬਦ ਕੱਢ ਦਿੰਦੇ ਨੇ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਬਹੁਤ ਪੀੜ ਹੁੰਦੀ ਆ। ਅੱਜ ਪੰਜਾਬ ਦੀਆਂ ਪਝੱਤਰ ਕਾਸਟਾਂ ਇਹਨਾਂ ਦਾ ਬਾਈਕਾਟ ਕਰਦੀਆਂ ਵਾਂ ਔਰ ਅਸੀਂ ਇਹਨਾਂ ਦਾ ਸਖਤ ਲਫ਼ਜ਼ਾਂ ਦੇ ਵਿੱਚ ਵਿਰੋਧ ਕਰਦੇ ਹਾਂ ਤੇ ਇਹਨਾਂ ਦੀ ਮਾਫੀ ਦੇ ਨਾਲ ਬਿਲਕੁਲ ਕੰਮ ਨਹੀਂ ਚੱਲਣਾ, ਕਿਉਂਕਿ ਮਾਫੀ ਤੁਸੀਂ ਕੁਛ ਵੀ ਕਿਸੇ ਨੂੰ ਕਹਿ ਦਿਓ ਤੇ ਬਾਅਦ ਚੋਂ ਮਾਫੀ ਮੰਗ ਲਓ, ਇਹ ਬਿਲਕੁਲ ਮੰਦਭਾਗੀ ਗੱਲ ਹੈ। ਔਰ ਓਬੀਸੀ ਔਰ ਐਸਸੀ ਭਾਈਚਾਰੇ ਨੂੰ ਮੈਂ ਦੱਸਣਾ ਚਾਹੁੰਦਾ ਭਰਾਓ, ਸਾਡੇ ਲਈ ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਇਹ ਜਿੱਦਾਂ ਪਲੈਨਡ ਹੋ ਕੇ ਦਿੱਲੀ ਤੋਂ ਬਿਆਨ ਇੱਥੇ ਪੰਜਾਬ 'ਚ ਕੋਈ ਵੀ ਦੇ ਦਿੰਦੇ ਆ ਤੇ ਆਏ ਦਿਨ ਕੋਈ ਨਾ ਕੋਈ ਵਿਵਾਦ ਪੰਜਾਬ ਦੇ ਵਿੱਚ ਪੈਦਾ ਕਰ ਛੱਡਦੇ ਆ। ਅੱਜ ਇਹਨਾਂ ਨੂੰ ਲੋਕੀ ਸਵਾਲ ਪੁੱਛਣ ਵੀ ਇੱਕ ਹਜ਼ਾਰ ਰੁਪਈਆ ਤੁਸੀਂ ਦਿੱਤਾ ਸੀ ਮਹਿਲਾਵਾਂ ਨੂੰ, ਅੱਜ ਇਹਨਾਂ ਨੂੰ ਪੁੱਛੋ ਵੀ ਥਾਂ ਥਾਂ ਤੇ ਤੁਸੀਂ ਬੋਰਡ ਲਾਤੇ ਆ, ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਐਨ ਐਸ ਏ ਲਾ ਕੇ ਡਿਬਰੂਗੜ੍ਹ ਸੁੱਟਤਾ, ਕੀ ਪੰਜਾਬ 'ਚ ਜੇਲ੍ਹਾਂ ਨਹੀਂ ਹੈਗੀਆਂ? ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਡਏ ਜੇ। ਐਜੂਕੇਸ਼ਨ ਇੱਥੇ ਨਹੀਂ, ਮਾਸਟਰ ਧਰਨਿਆਂ ਤੇ ਬੈਠੇ ਆ, ਹਸਪਤਾਲਾਂ 'ਚ ਡਾਕਟਰ ਨਹੀਂ, ਆਟਾ ਦਾਲ ਜਿਹੜਾ ਤੁਸੀਂ ਕਿਹੜੇ ਹਿਸਾਬ ਨਾਲ ਲੋਕਾਂ ਨੂੰ ਦੇਣ ਡਏ, ਕਿਹੜੇ ਤੁਸੀਂ ਡਰਾਮੇ ਕਰਨ ਡਏ, ਸਾਰਾ ਪਤਾ। ਜੇ ਲਾਲਜੀਤ ਭੁੱਲਰ ਜੀ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਟਰਾਂਸਪੋਰਟ ਮੰਤਰੀ ਜੇ, ਤੁਹਾਨੂੰ ਅੰਮ੍ਰਿਤਸਰ ਦਾ ਡੀਟੀਓ ਦਫ਼ਤਰ ਨਹੀਂ ਕਦੀ ਦਿਖਿਆ? ਉੱਥੇ ਸੂਰ ਘੁੰਮਦੇ ਆ, ਉੱਥੇ ਜਾ ਕੇ ਚੈੱਕ ਕਰੋ। ਆਪਣਾ ਤੁਸੀਂ ਕੰਮ ਨਹੀਂ ਕਰਦੇ ਕਿ ਗੈਰ ਜ਼ਿੰਮੇਵਾਰ ਨਾਗਰਿਕ ਜਿਹੜੇ ਤੁਸੀਂ ਹੈਗੇ ਜੇ, ਕਿ ਤੁਸੀਂ ਆਪਣੇ ਹੀ ਦੇਸ਼ ਦੇ ਵਿੱਚ ਕਿਸੇ ਨੂੰ ਕੁਝ ਵੀ ਕਹਿ ਦਿੰਦੇ, ਜਿਹਦੇ ਬਾਰੇ ਕਹਿਣਾ ਉਹਦਾ ਪਹਿਲਾਂ ਇਤਿਹਾਸ ਪੜ੍ਹ ਲਿਆ ਕਰੋ। ਔਰ ਖਾਸ ਕਰਕੇ ਡਾਕਟਰ ਨਿੱਝਰ ਜਿਹੜੇ ਇਹਨਾਂ ਦੇ ਇੱਥੋਂ ਦੇ ਵਿਧਾਇਕ ਨੇ, ਉਹਨਾਂ ਨੂੰ ਉਹਨਾਂ ਦੇ ਹਲਕੇ ਦੇ ਵਿੱਚ ਸੁਨਿਆਰਾ ਬਰਾਦਰੀ ਦੀ ਇੰਨੀ ਵੋਟ ਆ, ਕੀ ਗੱਲ ਡਾਕਟਰ ਸਾਹਿਬ ਇੱਕ ਲਫ਼ਜ਼ ਨਹੀਂ ਬੋਲੇ? ਇਹਨਾਂ ਦਾ ਵਿਧਾਇਕ ਇੱਕ ਲਫ਼ਜ਼ ਨਹੀਂ ਬੋਲਿਆ। ਦੋ ਮਿੰਟ 'ਚ ਮਾਫੀ ਮੰਗ ਕੇ ਕਹਿੰਦੇ ਵੀ ਅਸੀਂ ਮਾਫੀ ਮੰਗ ਲਈ ਜੀ, ਠੀਕ ਆ। ਇਹ ਜਿੰਨਾ ਚਿਰ ਤੱਕ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਔਰ ਮਾਨ ਸਾਹਿਬ ਇਹਨਾਂ ਨੂੰ ਇੱਥੋਂ ਸਸਪੈਂਡ ਨਹੀਂ ਕਰਦੇ ਇਹਨਾਂ ਦੀ ਮੈਂਬਰਸ਼ਿਪ ਤੇ, ਅਸੀਂ ਓਨਾ ਚਿਰ ਇਹਨਾਂ ਦਾ ਵਿਰੋਧ ਕਰਦੇ ਰਵਾਂਗੇ।